ਕਿ ਭਗਵੰਤਮਾਨ ਬੈਕ ਪੇਜ ਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ ਮਤਲਬ ਇਹਨਾਂ ਨੂੰ ਸਭ ਕੁਝ ਮਾਫ ਹੈਗਾ ਭਾਵੇਂ ਅਕਾਲਤ ਸਰਪੇਂ ਹਮਲੇ ਕਰਨ ਭਾਵੇਂ ਸਿੱਖ ਕੌਮ ਦਾ ਨਸਲਕੁਸ਼ੀ ਕਰਨ ਭਾਵੇਂ ਪੁਲਿਸ ਨੂੰ ਅੱਜ ਗੁਰੂ ਘਰ ਚ ਪੇਜ ਤਾਂ কালਕੇਸ ਦੇ ਘਰ ਚ ਪੇਜ ਦੇਣਗੇ ਕੋਈ ਐਕਸ਼ਨ ਹੀ ਨਹੀਂ ਨਹੀਂ ਬੜੇ ਦੁੱਖ ਦੀ ਗੱਲ ਹੈ ਜੀ ਸਾਰੇ ਪੰਜਾਬ ਨੇ ਸਾਰੀ ਦੁਨੀਆ ਨੇ ਦੇਖਿਆ ਤਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦੇ ਹੜੇ ਚ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਵਿੱਚ ਜਿੱਤੇ ਗੁਰੂ ਸਾਹਿਬੀ ਆਪ ਚਲ ਚੋਂ ਧਰਤੀ ਹੈ ਅੰਮ੍ਰਿਤ ਵੇਲੇ ਜੇ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਪੁਲਚੂ ਭੇਜਣਾ ਬੂਟਾ ਦੇ ਨਾਲ ਆਟੋਮੈਟਿਕ ਰੈਫਲਾ ਦੇ ਨਾਲ ਅਥਰੂ ਗੈਸਾ ਦੇ ਨਾਲ ਗੁਰਦੁਆਰਾ ਸਾਹਿਬ 'ਚ ਅਥਰੂ ਗੈਸ ਫੇਨੇ ਠਾ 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 ਗੁਨੀਆਂ ਵਧੀਆਂ ਵਧੀਆਂ ਇੱਕ ਬੰਦਾ ਸ਼ਹੀਦ ਵੀ ਹੋ ਗਿਆ ਗੁਰੂ ਸਾਹਿਬ ਗੁਰੂ ਜਨ ਸਾਹਿਬ ਦਾ 파ਠ ਵੀ ਖੰਡਨ ਹੋ ਗਿਆ ਤੇ ਹੈਰਾਨੀ ਦੀ ਗੱਲ ਕੀ ਜਿਹੜੇ ਆਪ ਨੂੰ ਬੜਾ ਧਾਰਮਿਕ ਦਿਖਾਉਂਦੇ ਸੀ ਬੇਅਦਬੀਆ ਦੀ ਗੱਲ ਕਰਦੇ ਸੀ ਕਿਸੇ ਨੇ ਮੂੰਹ ਤੱਕ ਨਹੀਂ ਖੋਲਿਆ ਤੇ ਪੰਜਾਬ ਪੁਲਿਸ ਨੂੰ ਭੇਜਦਾ ਕੌਣ ਹੈ ਕਿਦੇ ਇਸ਼ਾਰੇ 'ਚ ਪੁਲਸ ਜਾਂਦੀ ਹੈ ਤੇ ਜੇ ਇੰਦਰਾ ਗਾਂਧੀ ਵੇਹਰਾ ਇਸ਼ਾਰੇ 'ਚ ਫੌਜ ਦੇ ਪੁਲਸ ਦਰਬਾਰ ਸਾਹਿਬ 'ਤੇ ਜਾ ਕੇ ਕਾਲਟਰ ਸਾਹਿਬ 'ਤੇ ਹਮਲੇ ਕੀਤੇ ਗੁਰਗੰਸਾ ਜੀ ਨੂੰ ਉੱਤੇ ਗੋਲੀਆਂ ਚਲਾਈਆਂ ਤੇ ਹੁਣ ਅੱਜ ਦੀ ਸੂਬੇ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਪੁਲਸ ਨੂੰ ਕਿੰਦਾ ਗੁਰਦੁਆਰਾ ਸਾਹਿਬ ਦੇ ਹੁੰਦਾ ਤੇ ਜੇ ਨਹੀਂ ਭੇਜਿਆ ਤਾਂ ਉਹਨ ਪੁਲਸ ਦੇ ਅਫਸਰਾਂ ਦੇ ਖਿਲਾਫ ਅੱਜ ਤਾਈਂ ਐਕਸ਼ਨ ਕਿਉਂ ਨਹੀਂ ਹੋਇਆ ਅੱਜ ਤਾਈਂ ਪਤਾ ਦਰਜ ਕਿਸੇ ਦੇ ਖਿਲਾਫ ਕਿਉਂ ਨਹੀਂ ਹੋਇਆ ਕਿ ਕਿਸੇ ਵਿਰੋਧੀ ਪਾਰਟੀ ਹਾਂ ਇਹਨਾਂ ਦਾ ਗੱਠਜੋੜ ਹੋ ਗਿਆ ਕਾਂਗਰਸ ਤਾਂ ਹੁਣ ਬੋਲੂਗੇ ਨਹੀਂ ਲੇਕਿਨ ਉਹ ਕਿੱਥੇ ਸਾਰੇ ਜਿਹੜੇ ਧਰਨੇ ਲਾਉਂਦੇ ਸੀਗੇ ਜਿਹੜੇ ਬਾਬੇ ਧਰਨੇ ਲਾ ਕੇ ਗੁਰੂ ਸਾਹਿਬ ਦੀ ਵੱਡੀ ਗੱਲਾਂ ਕਰਦੇ ਸੀਗੇ ਜਿਹੜੇ ਅੱਜ ਵੀ ਜਾ ਕੇ ਕਿਸੇ ਦਾ ਖੰਡ ਪਾੜ ਸੁਖਾਉਂਦੇ ਕੇ ਕੋਲ ਇੱਥੇ ਗੁਰੂਗ੍ਰੰਥ ਸਾਹਿਬ ਦਾ ਪਾਠ ਖੰਡਨ ਹੋਇਆ ਗੁਰੂ ਸਾਹਿਬ ਦੇ ਅ ਅਵਤਾਰ ਵਿਹਾੜੇ ਚ ਸੁਲਤਾਨਪੁਰ ਲੋਧੀ ਦੀ ਧਰਤੀ 'ਚ ਅੰਮ੍ਰਿਤ ਵੇਲੇ ਗੋਲੀਆਂ ਚੱਲੀਆਂ ਨੇ ਲੇਕਿਨ ਅਕਾਲੀ ਦਲ ਦੇ ਖਿਲਾਫ ਕੋਈ ਬੋਲ ਤੱਕ ਨਹੀਂ ਰਿਹਾ ਹੈਗਾ ਕਿਸੇ ਪੁਲਿਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਕੋਈ ਐਕਸ਼ਨ ਮੰਗ ਵੀ ਨਹੀਂ ਰਿਹਾ ਸਾਡੇ ਇਲਾਵਾ ਕੋਈ ਮੈਂ ਕਹਿੰਦੀ ਆ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੇ ਮੁਖੋਤੀ ਖੋਤੀ ਸਾਰੇ ਹੁੰਦੇ ਨੇ ਇਕੱਠੇ ਨੇ ਸਾਰੇ ਕੱਲੇ ਅਕਾਲੀ ਦਲ ਨੂੰ ਭੰਡਣ ਵਾਸਤੇ ਤੇ ਜਿੱਥੇ ਮੂੰਹ ਖੋਲਣਾ ਚਾਹੀਦਾ ਹੈ ਜਿੱਥੇ ਧਰਮ ਦੀ ਰੱਖਿਆ ਦੀ ਗੱਲ ਆਉਂਦੀ ਹੈ ਉੱਥੇ ਸਾਰੇ ਇਕੱਠੇ ਹੋ ਕੇ ਮੂੰਹ ਖੋਲਦੇ ਨਹੀਂ ਹੈਗੇ ਇਹਦਾ ਬਹੁਤ ਵੱਡਾ ਦੁੱਖ ਹੈ ਤੇ ਮੈਂ ਉਮੀਦ ਕਰਦੀ ਆ ਕਿ ਅਤਾਬਖਤ ਸਭ ਤੋਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਕਮੇਟੀ ਬਣੀ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਹੈ ਜ਼ਰੂਰ ਸਿੰਘ ਸਾਹਿਬ ਕੋਈ ਆਦੇਸ਼ ਦੇਣਗੇ ਸਿੱਖ ਕੌਮ ਨੂੰ ਜਗਾਨ ਵਾਸਤੇ ਤੇ ਲੋਕਾਂ ਦੀ ਜ਼ਮੀਰਾਂ ਜਾਗਣ ਭਾਵੇਂ ਧਰਮੰਦਰ ਸਾਹਿਬ ਦੇ ਸਚਖੰਡ ਸਾਹਿਬ ਦੇ ਜਾ ਕੇ ਇੱਕ ਮੁੰਡਾ ਹਮਲਾ ਕਰ ਦਿੰਦਾ ਹੈ ਕਾਂਗਰਸ ਸਰਕਾਰ ਨੇ ਉਹਦਾ ਵੀ ਕੁਝ ਪਤਾ ਨਹੀਂ ਕਰਾਇਆ ਬਲਕਿ ਉਹਦਾ ਸੰਸਕਾਰ ਕਰਕੇ ਸਾਰੇ ਸਬੂਤ ਮਟਾ ਦਿੱਤੇ ਇਹ ਭਗਵੰਤ ਮਾਨ ਬੈਕ ਤੇ ਜਿਕੇ ਗੋਲੀਆਂ ਚਲਾਉਂਦਾ ਹੈਗਾ ਤਾਂ ਕੋਈ ਕੁਝ ਨਹੀਂ ਬੋਲਦਾ ਮਤਲਬ ਇਹਨਾਂ ਨੂੰ ਸਭ ਕੁਝ ਮਾਫ ਹੈਗਾ ਭਾਵੇਂ ਅਕਾਲ ਤਖਤ ਸਾਹਿਬ ਤੇ ਹਮਲੇ ਕਰਨ ਭਾਵੇਂ ਸਿੱਖ ਕੌਮ ਦਾ ਨਸਲਕੁਸ਼ੀ ਕਰਨ ਭਾਵੇਂ ਪੁਲਿਸ ਨੂੰ ਅੱਜ ਗੁਰ ਘਰ ਚੇਤੇ ਪੇਸ਼ ਤਾਂ ਕਰਕੇ ਸਦੇ ਘਰ ਚੇਤੇ ਪੇਸ਼ ਦੇਣਗੇ ਕੋਈ ਐਕਸ਼ਨ ਹੀ ਨਹੀਂ ਤੇ ਜੋ ਲੋਕੀ ਇਹਨਾਂ ਨੂੰ ਜਵਾਬ ਨਹੀਂ ਜਵਾਬ ਨਹੀਂ ਮੰਗਣਗੇ ਤਾਂ ਪੰਜਾਬ ਦੇ ਹਾਲਾਤ ਫਿਰ ਖਰਾਬ ਹੋਣੇ ਹੀ ਨੇ